ਠੱਗੀ ਕਰਨ ਵਾਲਿਆਂ ਨੇ ਨਵਾਂ ਤਰੀਕਾ ਲੱਭ ਲਿਆ ਹੋਇਆ ਹੈਗਾ ਇੱਕ ਵਿਆਹ ਦਾ ਕਾਰਡ ਇਸ ਸਾਈਬਰ ਫਰੌਡਸਟਰਜ਼ ਨੇ ਕੀ ਕੀਤਾ ਹੈ ਕਿ ਇੱਕ APK ਫਾਈਲ ਜ਼ਰੀਏ ਟਾਰਗੇਟ ਕਰ ਰਹੇ ਆ ਲੋਕਾਂ ਨੂੰ ਜਿਹਦੇ ਚ ਕੀ ਇਦਾਂ ਸ਼ੋ ਕਰਦੇ ਕਿ ਤੁਹਾਨੂੰ ਇਨਵੀਟੇਸ਼ਨ ਕਾਰਡ ਆ ਰਿਹਾ ਤੇ ਜਿੱਦਾਂ ਹੀ ਤੁਸੀਂ ਉਹ ਇਨਵੀਟੇਸ਼ਨ ਕਾਰਡ ਨੂੰ ਡਾਊਨਲੋਡ ਕਰਦੇ ਹੋ ਉਹ ਇੱਕ ਵਾਇਰਸ ਤੁਹਾਡੇ ਫੋਨ ਦੇ ਵਿੱਚ ਡਾਊਨਲੋਡ ਹੋ ਜਾਂਦਾ ਜਿਹਦੇ ਕਰਕੇ ਤੁਹਾਡਾ ਫੋਨ ਆ ਜਿਹੜਾ ਉਹ ਟੋਟਲੀ ਹੈਕਰਸ ਦੇ ਕੋਲੇ ਉਹਦਾ ਐਕਸੈਸ ਚਲ ਜਾਂਦਾ ਲੋਕਤੀ ਆਈ ਆਈ ਡੀਸ ਨੇ ਉਹਨਾਂ ਨੂੰ ਹੈਕ ਕਰ ਲੈਂਦੇ ਐ ਤੇ ਫਿਰ ਉਹਦੇ ਰਹੀ ਉਹ ਤੁਹਾਡੇ ਜਿਹੜੇ ਬੈਂਕ ਅਕਾਊਂਟਸ ਨੇ ਉਹਨਾਂ ਦਾ ਕਾਫੀ ਉਤੋਂ ਜੋ ਅਮਾਉਂਟ ਉਹਦੇ ਚ ਪਿਆ ਹੋਵੇ ਉਹ ਕਲੀਨ ਅਪ ਕਰ ਦਿੰਦੇ ਕੋਈ ਵੀ ਅਨਨੋਨ ਨੰਬਰਸ ਤੋਂ ਜਦੋਂ ਤੁਹਾਨੂੰ ਕੋਈ APK ਫਾਈਲਸ ਦਾ ਜਾਂ ਫਿਰ ਕੋਈ ਵੀ ਡਾਊਨਲੋਡ ਦਾ ਲਿੰਕ ਆਉਂਦਾ ਤੇ ਅਵੋਇਡ ਕਰੋ ਕੋਈ ਵੀ ਅਨਨੋਨ ਨੰਬਰਸ ਨੂੰ ਲਿੰਕਸ ਉੱਪਰ ਨਾ ਕਰੋ ਕੋਈ ਕਾਰਡ ਪੁੱਛੇ ਜਦ ਤੱਕ ਕਿ ਤੁਹਾਡੀ ਪਰਸਨਲ ਜੋ ਬੰਦਾ ਜਾਣਦਾ ਨਹੀਂ ਹੈ ਜਾਂ ਫਿਰ ਤੁਹਾਨੂੰ ਪਤਾ ਉਹਦਾ ਨੰਬਰ ਹੈ ਉਹਦੇ ਹੀ ਮੋਬਾਈਲ ਤੋਂ ਉਸ ਸੀ ਕਾਰਡਸ ਡਾਊਨਲੋਡ ਕਰੋ ਤੁਸੀਂ ਆਪਣੇ ਬੈਂਕ ਅਕਾਊਂਟਸ ਤੇ ਇੱਕ ਲਿਮਿਟ ਜ਼ਰੂਰ ਸੈੱਟ ਕਰਕੇ ਰੱਖੋ so that ਇੱਕ ਸਰਟਨ ਅਮਾਉਂਟ ਤੋਂ ਬਾਅਦ ਤੁਸੀਂ ਜਦ ਤੱਕ ਆਪ ਅਲਾਉ ਨਹੀਂ ਕਰਦੇ ਹੋ ਬੈਂਕ ਡੈਬਿਟ ਨਾ ਹੋ ਸਕੇ ਇਹ ਖਬਰ ਆਮ ਜਨਤਾ ਲਈ ਹੈ ਕਿਉਂਕਿ ਅੱਜ ਕੱਲ੍ਹ ਆਨਲਾਈਨ ਠੱਗੀ ਦੇ ਮਾਮਲੇ ਲਗਾਤਾਰ ਵਧ ਰਹੇ ਨੇ ਔਨਲਾਈਨ ਠੱਗੀ ਵੀ ਕਈ ਤਰ੍ਹਾਂ ਦੀ ਹੋ ਰਹੀ ਹੈ ਕਿਉਂਕਿ ਪਿਛਲੇ ਦਿਨਾਂ ਚ ਤੁਸੀਂ ਦੇਖਿਆ ਕਿ ਫੇਕ ਕਾਲ ਜਾਂ ਫਿਰ ਕਿਸੇ ਨੂੰ ਕਿਸੇ ਤਰੀਕੇ ਦੇ ਨਾਲ ਈਮੇਲ ਭੇਜ ਕੇ ਠੱਗੀ ਦੇ ਠੱਗੀ ਕੀਤੀ ਜਾ ਰਹੀ ਹੈ ਹੁਣ ਠੱਗੀ ਦਾ ਠੱਗੀ ਕਰਨ ਵਾਲੇ ਨੇ ਨਵਾਂ ਤਰੀਕਾ ਲੱਭ ਲਿਆ ਉਹ ਹੈਗਾ ਇੱਕ ਵਿਆਹ ਦਾ ਕਾਰਡ ਵਿਆਹ ਦਾ ਕਾਰਡ WhatsApp ਤੇ ਉੱਪਰ ਭੇਜਿਆ ਜਾਂਦਾ ਤੇ ਉਸ ਨੂੰ ਉਸੇ ਰਾਹੀਂ ਜਿਹੜੀ ਠੱਗੀ ਹੋ ਰਹੀ ਹੈ ਕਿਵੇਂ ਦੀ ਇਹ ਠੱਗੀ ਹੋ ਰਹੀ ਹੈ ਕਿੰਨੀਆਂ ਸ਼ਿਕਾਇਤਾਂ ਇੰਦੀਆਂ ਲਗਾਤਾਰ ਪੰਜਾਬ ਦੇ ਵਿੱਚ ਆ ਰਹੀਆਂ ਨੇ ਇਸੇ ਮਾਮਲੇ ਤੇ ਗੱਲ ਕਰਦੇ ਆਂ ਇਸ ਵੇਲੇ ਸਾਡੇ ਨਾਲ ਨਮੂਜੂਦ ਨੇ ਇਨਸਪੈਕਟਰ ਨਵਦੀਪ ਸ਼ਰਮਾ ਜੀ ਸਾਈਬਰ ਕ੍ਰਾਈਮ ਤੋਂ ਇਹਨਾਂ ਗੱਲ ਕਰਦੇ ਆਂ ਨਵਦੀਪ ਜੀ ਇਹ ਦੱਸੋ ਜਿਹੜਾ ਵਿਆਹ ਦਾ ਕਾਰਡ ਦਾ ਹੁਣ ਨਵਾਂ ਠੱਗੀ ਦਾ ਤਰੀਕਾ ਲੱਭ ਲਿਆ ਹੈਗਾ ਆਰੋਪੀਆਂ ਨੇ ਇਹ ਕਿਸ ਤਰ੍ਹਾਂ ਦੇ ਨਾਲ ਠੱਗੀ ਹੁੰਦੀ ਹੈ ਤੇ ਕਿੰਨੀਆਂ ਸ਼ਿਕਾਇਤਾਂ ਜਿਹੜੀਆਂ ਆ ਗਿਆ ਸਾਈਬਰ ਕ੍ਰਾਈਮ ਨੂੰ ਮਿਲਦੀਆਂ ਜੀ ਦੇਖੋ ਜੀ ਮਾਨਯੋਗ ਐਸਐਸਪੀ ਸਰ ਦੇ ਦਿਸ਼ਾ ਨਿਰਦੇਸ਼ ਤੇ ਡੀਐਸਪੀ ਸਰ ਦੀ ਸੁਪਰਵੀਜ਼ਨ ਦੇ ਅੰਡਰ ਅਸੀਂ ਰੈਗੂਲਰ ਆਪਣੇ ਜਿਹੜੇ ਅਵੇਅਰਨੈਸ ਪ੍ਰੋਗਰਾਮਸ ਆ ਅਸੀਂ ਆਪਣੇ ਪੰਜਾਬ ਪੁਲਿਸ ਦੀ ਪੇਜ ਤੇ ਮੋਹਾਲੀ ਪੁਲਿਸ ਦੀ ਪੇਜ ਤੇ ਅਸੀਂ ਅਪਡੇਟ ਕਰਦੇ ਰਹਿੰਦੇ ਹਾਂ ਹੁਣ ਜਿਵੇਂ ਕਿ ਇਹ ਵੈਡਿੰਗ ਸੀਜ਼ਨ ਆ ਗਿਆ ਇਹਦੇ ਚ ਇੱਕ ਸਾਈਬਰ ਫਰਾਡਸਟਰਸ ਨੇ ਕੀ ਕੀਤਾ ਹੈ ਕਿ ਇੱਕ APK ਫਾਈਲ ਜ਼ਰੀਏ ਟਾਰਗੇਟ ਕਰ ਰਹੇ ਆ ਲੋਕਾਂ ਨੂੰ ਜਿਹਦੇ ਚ ਕੀ ਇਦਾਂ ਸ਼ੋ ਕਰਦੇ ਕਿ ਤੁਹਾਨੂੰ ਇਨਵੀਟੇਸ਼ਨ ਕਾਰਡ ਆ ਰਿਹਾ ਹੈ ਤੇ ਜਿੱਦਾਂ ਹੀ ਤੁਸੀਂ ਉਹ ਇਨਵਿਟੇਸ਼ਨ ਕਾਰਡ ਨੂੰ ਡਾਊਨਲੋਡ ਕਰਦੇ ਹੋ ਉਹ ਇੱਕ ਵਾਇਰਸ ਤੁਹਾਡੇ ਫੋਨ ਦੇ ਵਿੱਚ ਡਾਊਨਲੋਡ ਹੋ ਜਾਂਦਾ ਜਿਹਦੇ ਕਰਕੇ ਤੁਹਾਡਾ ਫੋਨ ਆ ਜਿਹੜਾ ਉਹ ਟੋਟਲੀ ਹੈਕਰਸ ਦੇ ਕੋਲੇ ਉਹਦਾ ਐਕਸੈਸ ਚਲ ਜਾਂਦਾ ਉਸ ਰਾਹੀ ਉਹ ਤੁਹਾਡੀਆਂ ਜਿੰਨੀਆਂ ਬੈਂਕਿੰਗ ਐਪਸ ਨੇ ਯੂਪੀਆਈ ਆਈਡਿਸ ਨੇ ਉਹਨਾਂ ਨੂੰ ਹੈਕ ਕਰ ਲੈਂਦੇ ਆ ਤੇ ਫਿਰ ਉਸ ਦੇ ਰਾਹੀ ਉਹ ਤੁਹਾਡੇ ਜਿਹੜੇ ਬੈਂਕ ਅਕਾਊਂਟਸ ਨੇ ਉਹਨਾਂ ਦਾ ਕਾਫੀ ਉਤੋਂ ਜੋ ਅਮਾਉਂਟ ਉਹਦੇ ਵਿੱਚ ਪਿਆ ਹੋਵੇ ਉਹ ਕਲੀਨ ਅਪ ਕਰ ਦਿੰਦੇ ਆ ਇਹ ਸੋ ਇਹ ਪੰਜਾਬ ਦੇ ਵਿੱਚ ਜਿਹਦੀਆਂ ਸਿਕੈਤਾਂ ਕਿੰਨੇ ਆ ਰਹੀਆਂ ਕਿਉਂਕਿ ਅੱਜ ਕੱਲ ਹਰ ਇੱਕ ਲੋਗ ਹੈਗਾ ਟਾਈਮ ਬਚਾਣ ਦੇ ਖਾਤਰ ਜਿਹੜਾ ਹੈਗਾ ਮੋਬਾਈਲ ਦੇ ਉੱਪਰ ਮੈਸੇਜ ਭੇਜ ਦਿੰਦਾ ਜਿੱਦਾਂ ਤੁਸੀਂ ਦੱਸਿਆ ਕਿ ਵਟਸਐਪ ਦੇ ਉੱਪਰ ਵਿਆਹ ਦਾ ਕਾਰਡ ਭੇਜਦਾਗਾ ਇਹਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਕੰਨੀਆਂ ਸਿਕੈਤਾਂ ਆ ਨੇ ਤੇ ਕਿੰਨੀ ਕਿ ਠੱਗੀ ਦੇ ਮਾਮਲੇ ਸਾਹਮਣੇ ਆ ਰਹੇ ਨੇ ਦੇਖੋ ਵੈਡਿੰਗ ਸੀਜ਼ਨ ਜਿੱਦਾਂ ਸ਼ੁਰੂ ਹੋਇਆ ਤੇ ਅਰਾਊਂਡ 7 ਟੂ 8 ਕੰਪਲੇਂਟਸ ਆ ਰਹੀਆਂ ਹਨ ਔਨ ਐਨ ਐਵਰੇਜ ਹਾਂਜੀ ਤੇ ਇਹਦੇ ਵਿੱਚ ਦੇਖੋ ਤੁਹਾਡੇ ਚੈਨਲ ਰਾਹੀਂ ਮੈਂ ਇਹੋ ਹੀ ਅਵੇਅਰ ਕਰਨਾ ਚਾਹਾਂਗਾ ਲੋਕਾਂ ਨੂੰ ਕਿ ਕੋਈ ਵੀ ਅਨਨੋਨ ਨੰਬਰਸ ਤੋਂ ਜਦੋਂ ਤੁਹਾਨੂੰ ਕੋਈ APK ਫਾਈਲਸ ਦਾ ਜਾਂ ਫਿਰ ਕੋਈ ਵੀ ਡਾਊਨਲੋਡ ਦਾ ਲਿੰਕ ਆਉਂਦਾ ਤੇ ਅਵੋਇਡ ਕਰੋ ਕੋਈ ਵੀ ਅਨਨੋਨ ਨੰਬਰਸ ਨੂੰ ਇਹ ਲਿੰਕਸ ਉੱਪਰ ਨਾ ਕਰੋ ਕੋਈ ਕਾਰਡ ਜਾਂ ਕੁਝ ਵੀ ਜਦ ਤੱਕ ਕਿ ਤੁਹਾਡੇ ਪਰਸਨਲੀ ਉਹ ਬੰਦਾ ਜਾਣਦਾ ਨਹੀਂ ਹੈ ਜਾਂ ਫਿਰ ਤੁਹਾਨੂੰ ਪਤਾ ਉਹਦਾ ਨੰਬਰ ਹੈ ਉਹਦੇ ਹੀ ਮੋਬਾਈਲ ਤੋਂ ਉਸ ਤੁਸੀਂ ਕਾਰਡਸ ਡਾਊਨਲੋਡ ਕਰੋ ਅਦਰਵਾਈਜ਼ ਅਨਨੋਨ ਫਾਈਲਸ ਨਾਲ ਕੀ ਹੈ ਕਿ ਇਹ ਜਿਹੜਾ ਸਾਈਬਰ ਕਰਾਈਮ ਹੈ ਦਿਨੋਂ ਦਿਨ ਬਹੁਤ ਜ਼ਿਆਦਾ ਵਧ ਰਿਹਾ ਤੇ ਲੋਕਾਂ ਨੂੰ ਪਤਾ ਹੀ ਉਦੋਂ ਲੱਗਦਾ ਜਦੋਂ ਅਕਾਊਂਟ ਟੋਟਲੀ ਖਾਲੀ ਹੋ ਜਾਂਦਾ ਉਹਨਾਂ ਦਾ ਏਪੀਆਈ ਦੀ ਤੁਸੀਂ ਗੱਲ ਕਰ ਰਹੇ ਹੋ ਏਪੀਆਈ ਏਪੀ ਏਪੀਕੇ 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 ਫਾਈਲ ਕਿ ਆ ਇੱਕ ਐਪ ਹੈ ਕਿ ਹੈ ਕਿ ਕਾਰਡ ਦੇ ਇੱਕ ਕਾਰਡ ਭੇਜਦੇ ਆ ਕਿਸ ਤਰੀਕੇ ਦਾ ਆਉਂਦਾ ਮੈਸੇਜ ਆਉਂਦਾਗਾ ਤਾਂ ਕਿ ਲੋਕਾਂ ਨੂੰ ਆਮ ਲੋਕਾਂ ਨੂੰ ਇਸ ਦੇ ਅਵੇਅਰਨਸ ਨਹੀਂ ਹੈ ਦੇਖੋ APK ਫਾਈਲਸ ਹੁੰਦੀਆਂ ਜਿੱਦਾਂ ਕਿ ਅਸੀਂ ਲਿੰਕ ਤੁਹਾਨੂੰ ਕੋਈ WhatsApp ਦੇ ਉੱਤੇ ਲਿੰਕ ਆਉਂਦਾ ਇੱਕ ਪਿਕਚਰ ਹੁੰਦੀ ਹੈ ਪਿਕਚਰ ਨੂੰ ਤੁਸੀਂ ਸਟੇਟ ਅਵੇ ਦੇਖ ਸਕਦੇ ਹੋ ਕਿ ਇਹ ਫੋਟੋ ਹੈ ਉਦਾਂ ਹੀ ਤੁਹਾਨੂੰ ਇੱਕ ਕੋਈ PDF ਲਿੰਕ ਆ ਜਾਂਦਾ ਹੈ ਜਾਂ ਉਹਦੇ ਥੱਲੇ ਲਿਖਿਆ ਹੁੰਦਾ APK ਫਾਈਲ ਐਂਡ ਇਵੈਂਚੁਅਲੀ ਹੁੰਦਾ ਕਿ ਜਦੋਂ ਤੁਸੀਂ ਉਹਨੂੰ ਡਾਊਨਲੋਡ ਕਲਿੱਕ ਕਰਦੇ ਹੋ ਇੱਕ ਵਾਰੀ ਤੁਹਾਨੂੰ ਵਾਰਨਿੰਗ ਸਾਈਨ ਤੁਹਾਡਾ ਫੋਨ ਹੀ ਉਹਨੂੰ ਦਊਗਾ ਕਿ ਥਿਸ ਕੁਡ ਬੀ ਅ ਵਾਇਰਸ ਤੇ ਇਹਨੂੰ ਤੁਸੀਂ ਡਾਊਨਲੋਡ ਕਰਨ ਲਈ ਤੁਹਾਨੂੰ ਕਨਫਰਮੈਂਟ ਕਨਫਰਮੇਸ਼ਨ ਕਰਨੀ ਪੈਂਦੀ ਹੈ ਤੇ ਜਦੋਂ ਤੁਹਾਨੂੰ ਇਦਾਂ ਦੀ ਕੋਈ ਕਨਫਰਮੇਸ਼ਨ ਦੁਬਾਰਾ ਕਰਨੀ ਪਵੇ ਤੇ ਆਈ ਥਿੰਕ ਉਹ ਦਿੱਲੀ ਤੁਹਾਨੂੰ ਐਕਸਟਰਾ ਵਿਜੀਲੈਂਟ ਰਹਿਣਾ ਚਾਹੀਦਾ ਤੇ ਉਹ ਪ੍ਰੋਪਰ ਵੈਰੀਫਾਈ ਕਰਕੇ ਫਿਰ ਹੀ ਉਹਨੂੰ ਡਾਊਨਲੋਡ ਕਰੋ ਇਹੋ ਹੀ ਇੱਕ ਜ਼ਰੀਆ ਹੈ ਜਿਸ ਦੇ ਰਾਹੀਂ ਤੁਸੀਂ ਵੱਤ ਸਕਦੇ ਹੋ ਤੇ ਅਵੇਅਰ ਰਹੋ ਬਿਕਾਜ਼ ਅੱਜਕੱਲ੍ਹ ਇਹ ਸਾਈਬਰ ਕ੍ਰਾਈਮ ਦਾ ਬਹੁਤ ਜ਼ਿਆਦਾ ਵੱਧ ਰਿਹਾ ਹੈ ਐਂਡ ਜਿਹੜੇ ਕ੍ਰਿਮੀਨਲਸ ਨੇ ਉਹ ਵੀ ਇੱਕ ਨਵੇਂ ਤੋਂ ਨਵਾਂ ਤਰੀਕਾ ਲੱਭ ਰਹੇ ਨੇ ਲੋਕਾਂ ਨੂੰ ਫਰਾਡ ਕਰਨ ਦੇ ਜਿਵੇਂ ਕਿ ਤੁਸੀਂ ਦੱਸਿਆ ਕਿ ਵਿਆਹ ਦਾ ਸੀਜ਼ਨ ਹੈਗਾ ਵਿਆਹ ਦੇ ਸੀਜ਼ਨ ਦੇ ਨਾਲ ਨਾਲ ਵੀ ਜਿਹੜੇ ਰੋਪੀ ਹੈਗੇ ਉਹ ਆਪਣਾ ਧੱਕੇ ਕਰਨ ਦਾ ਤਰੀਕਾ ਬਦਲ ਰਹੇ ਬਿਲਕੁਲ ਜੀ ਕ੍ਰਾਈਮ ਇਜ਼ ਨੈਵਰ ਐਂਡਿੰਗ ਤੋਂ ਟਾਈਮ ਟਾਈਮ ਦੇ ਨਾਲ ਕ੍ਰਿਮੀਨਲਸ ਵੀ ਕਰਦੇ ਰਹਿੰਦੇ ਆਪਣੇ ਆਪ ਨੂੰ ਚੇਂਜ ਕਰਦੇ ਸੋ ਦੇਖਦੇ ਆ ਕਿ ਲੋਕਾਂ ਦੀ ਕਿੱਥੇ ਥੋੜੇ ਵੀਕ ਨੇ ਸੋ ਵੀਕਨੈਸ ਟਾਰਗੇਟ ਕਰਦੇ ਸੋ ਇਹਦੇ ਚ ਇਹੋ ਹੀ ਹੈ ਅਵੇਅਰਨੈਸ ਇਜ਼ ਦ ਕੀ ਮਤਲਬ ਸੈਲਫ ਅਵੇਅਰ ਰਹੋ ਲੋਕੀ ਤੇ ਕੋਈ ਵੀ ਚੀਜ਼ ਜੇ ਟੈਕਨੋਲੋਜੀ ਹੈ ਦੇਖੋ ਯੂ ਹੈਵ ਟੂ ਬੀ ਵੈਰੀ ਅਵੇਅਰ ਤੁਸੀਂ ਜਦੋਂ ਫੋਨ ਯੂਜ਼ ਕਰਦੇ ਹੋ ਬੈਂਕਿੰਗ ਐਪਸ ਯੂਜ਼ ਕਰਦੇ ਹੋ ਤੇ ਉਹਦੇ ਨਾਲ ਤੁਹਾਡਾ ਜੋ ਵੀ ਤੁਹਾਡੇ ਫੰਡਸ ਨੇ ਕੈਸ਼ ਜੋ ਵੀ ਬੈਂਕਿੰਗ ਐਪਸ ਨੂੰ ਸਾਰੀਆਂ ਲਿੰਕਡ ਅਪ ਹੁੰਦੀਆਂ ਤੇ ਉਹਦੇ ਨਾਲ ਫਿਰ ਇਹੋ ਹੀ ਹੱਲ ਹੈ ਕਿ ਤੁਸੀਂ ਕੋਈ ਵੀ ਚੀਜ਼ ਡਾਊਨਲੋਡ ਕਰਨ ਤੋਂ ਪਹਿਲਾਂ ਜਾਂ ਫਿਰ ਕੋਈ ਕਾਲਸ ਆਉਂਦੀਆਂ ਕੋਸ਼ੀਏ ਜਦ ਤੱਕ ਤੁਸੀਂ ਪਰਸਨਲੀ ਬੰਦੇ ਨੂੰ ਜਾਣਦੇ ਨਹੀਂ ਹੋ ਤੇ ਇਸ ਸਕੈਮਸਟਰਸ ਦੇ ਮਤਲਬ ਹੱਥੇ ਨਾ ਚੜੋ ਕਿੰਨੇ ਕ ਠੱਗੀ ਦੇ ਸਾਹਮਣੇ ਆੜੇ ਕਿੰਨੇ ਕ ਠੱਗੀ ਹੋ ਚੁੱਕੀ ਐ ਇਸ ਤਰ੍ਹਾਂ ਦੀ ਐਪ ਦੇ ਨਾਲ ਵਿਆਹ ਦੇ ਕਾਰਡ ਨਾਲ ਜਿਹੜੀਆਂ ਕੰਪਲੇਂਟਸ ਵਿਆਹ ਦੇ ਕਾਰਡਸ ਨਾਲ ਆਈਆਂ ਰੈਂਡਮ ਕੰਪਲੇਂਟਸ ਆ ਰਹੀਆਂ ਉਹਦੇ ਵਿੱਚ ਕਿਸੇ ਨਾਲ 35000 50000 60000 ਇਸ ਤਰ੍ਹਾਂ amount ਉਹਨਾਂ ਦੇ ਡਿਪੈਂਡਿੰਗ ਔਨ ਕਿੰਨੀ ਉਹਨਾਂ ਦੀ ਲਿਮਿਟ ਲੱਗੀ ਐ ਸੋ ਉਹਦੇ ਅਕੋਰਡਿੰਗਲੀ ਇਹ ਠੱਗੀ ਹੋ ਰਹੀ ਹੈ ਪਰ ਇਹਦੇ ਚ ਇੱਕ ਹੋਰ ਚੀਜ਼ ਹੈ ਜਿਹੜੀ ਮੈਂ ਦੱਸਣਾ ਚਾਹਾਂਗਾ ਕਿ ਤੁਸੀਂ ਆਪਣੇ ਬੈਂਕ ਅਕਾਊਂਟਸ ਤੇ ਇੱਕ ਲਿਮਿਟ ਜ਼ਰੂਰ ਸੈੱਟ ਕਰਕੇ ਰੱਖੋ so that ki ek certain amount ਤੋਂ ਬਾਅਦ ਤੁਸੀਂ ਜਦ ਤੱਕ ਆਪ ਅਲਾਉ ਨਹੀਂ ਕਰਦੇ ਹੋ ਬੈਂਕ ਡੈਬਿਟ ਨਾ ਹੋ ਸਕੇ ਤੇ ਉਹ ਵੀ ਇੱਕ ਚੀਜ਼ ਤੁਸੀਂ ਕਰ ਸਕਦੇ ਹੋ ਬਟ ਫਰਸਟ ਇਨ ਫੋਰਮੋਸਿਸ ਕਿ ਕੋਈ ਵੀ ਅਨਨੋਨ ਫਾਈਲਸ ਨੂੰ ਡਾਊਨਲੋਡ ਨਾ ਕਰੋ ਵਿਆਹ ਦੇ ਕਾਰਨ ਤੋਂ ਇਲਾਵਾ ਹੋਰ ਕਿਸ ਤਰ੍ਹਾਂ ਦੇ ਹੈਗੇ ਆ ਨਵੇਂ ਤਰੀਕੇ ਜਿਹੜੇ ਸਾਈਬਰ ਕ੍ਰਾਈਮ ਨਾਲ ਲੱਭੇ ਹੈਗੇ ਠੱਗਣ ਦੇ ਜੀ ਅ ਦੇਖੋ ਸਾਈਬਰ ਕ੍ਰਾਈਮ ਦੇ ਵਿੱਚ ਤਾਂ ਹਰ ਇੱਕ ਚੀਜ਼ ਤਰੀਕੇ ਦੇ ਨਾਲ ਅੱਜਕੱਲ ਫਰਾਡਸ ਚੱਲ ਰਹੇ ਹੈ ਖਾਸ ਕਰਕੇ ਕੀ ਕ੍ਰਿਪਟੋ ਕਰੰਸੀ ਦਾ ਬਹੁਤ ਚੱਲ ਰਿਹਾ ਹੈ ਫਰਾਡ ਫਿਰ ਸਟਾਕ ਮਾਰਕੀਟ ਦੇ ਵਿੱਚ ਕਾਫੀ ਇਹਨਾਂ ਨੇ ਗਰੁੱਪਸ ਬਣਾਏ ਹੋਏ ਹੈ ਜਿਦੇ ਰਾਹੀਂ ਇਹ ਲੋਕਾਂ ਨੂੰ ਠੱਗ ਰਹੇ ਨੇ ਪਰ ਸਿੱਕ ਤੋਂ ਡੇ ਰਿਲੇਟਿਵ ਕਾਲਸ ਆ ਜਾਂਦੀਆਂ ਨੇ ਕਿ ਤੁਹਾਨੂੰ ਕਨਵਿੰਸ ਕਰ ਦਿੰਦੇ ਆ ਕਿ ਅਸੀਂ ਤੁਹਾਡੇ ਰਿਲੇਟਿਵ ਆਂ ਜੀ ਬਾਹਰੋਂ ਬੋਲ ਰਹੇ ਆ ਤੇ ਪੀਪਲ ਐਂਡ ਅਪ ਪੇਇੰਗ ਦਾ ਮਨੀ ਤੇ ਅਨਦਰ ਜਿਹੜੀ ਚੀਜ਼ ਐ ਡਿਜੀਟਲ ਅਰੈਸਟ ਐ ਉਹਦੇ ਲਈ ਵੀ ਇਹ ਬਹੁਤ ਲੋਕਾਂ ਦਾ ਸ਼ਿਕਾਰ ਬਣਾ ਰਿਹਾ ਕਿ ਤੁਹਾਨੂੰ ਪ੍ਰੋਪਰ ਡਾਕੂਮੈਂਟਸ ਦੇਖਣ ਗਿਆ ਕਿ ਅੱਗੇ ਇੱਕ ਪੁਲਿਸ ਆਫੀਸਰ ਬੈਠਾ ਹੋਗਾ ਦੇਵਤਾ ਨੂੰ ਅਰੈਸਟ ਕਰਦੇ ਡਿਜੀਟਲ ਅਰੈਸਟ ਪਾ ਲੈਂਦੇ ਆ ਫਿਰ ਪੈਸੇ ਡਿਮਾਂਡ ਕਰਦੇ ਸੋ ਐਵਰੀ ਸਿੰਗਲ ਡੇ ਨਵੇਂ ਤਰੀਕੇ ਦਾ ਉਹ ਕਰਾਈਮ ਕਰ ਰਹੇ ਆ ਪਬਲਿਕ ਨਾਲ ਬਿਕੋਜ਼ ਪਬਲਿਕ ਟੈਕਨੋਲੋਜੀ ਬਹੁਤ ਫਾਸਟ ਪੇਸ ਤੇ ਵੱਧ ਰਹੀ ਹੈ ਐਂਡ ਇਹਦਾ ਕਿਤੇ ਨਾ ਕਿਤੇ ਲੋਕੀ ਜਦ ਤੱਕ ਅਵੇਅਰ ਨਹੀਂ ਹੁੰਦੇ 셀ਫ ਅਵੇਅਰ ਹੋਣ ਐਂਡ ਗਰੀਡ ਇਜ਼ ਦਾ ਮੇਨ ਰੀਜ਼ਨ ਉਹ ਕਿਤੇ ਨਾ ਕਿਤੇ ਉਹਨਾਂ ਨੂੰ ਲਿੰਕਸ ਆ ਜਾਂਦੇ ਆ ਕਿ ਹਾਂ ਤੁਸੀਂ ਇੰਨੇ ਪੈਸੇ ਆਪ ਦੇ ਰਹੇ ਹੋ ਤੇ ਤੁਹਾਡੇ ਪੈਸੇ ਆ ਦੋ ਦਿਨ ਬਾਅਦ ਹੀ ਡਬਲ ਹੋ ਰਹੇ ਨੇ ਸੋ ਇਦਾਂ ਦੇ ਸਕੈਮਸਟਰ ਜਿਹੜੇ ਆ ਲੋਕੀ ਅਕਸਰ ਇਸ ਟ੍ਰੈਪ ਚ ਫਸ ਜਾਂਦੇ ਨੇ ਬਿਲਕੁਲ ਨਹੀਂ ਐਸਨਾਨ ਨਵਦੀਪ ਸਰਮਈ ਇੰਸਪੈਕਟਰ ਸਾਈਬਰ ਕ੍ਰਾਈਮ ਤੋਂ ਮਹਾਲੀ ਤੋਂ ਹੀ ਜਿਵੇਂ ਕਿ ਇਹਨੇ ਦੱਸਿਆ ਕਿ ਅਗਰ ਵਿਆ ਦਾ ਕਾਰ ਅਗਰ ਤੁਹਾਨੂੰ ਕੋਈ ਏਪੀਕ ਕੋਈ ਫਾਈਲ ਇਸ ਤਰ੍ਹਾਂ ਡਾਊਨਲੋਡ ਪੀਡੀਐਫ ਫਾਈਲ ਆਂਦੀ ਹੈ ਜਿਹੜਾ ਤੁਹਾਨੂੰ ਕੋਈ ਨਹੀਂ ਜਾਣਦਾ ਤਾਂ ਉਹਨੂੰ ਨਾ ਕਰੋ ਅਗਰ ਤੁਸੀਂ ਕਰ ਵੀ ਲੈਂਦੇ ਹੋ ਤਾਂ ਉਹਨੂੰ ਤੁਰੰਤ ਉਹਦੀ ਜਿਹੜੀ ਸੂਚਨਾ ਹੈ ਜਿਹੜੀ ਪੁਲਿਸ ਨੂੰ ਦੇਉਗੀ ਅੱਜਕੱਲ੍ਹ ਵਿਆਹ ਦੇ ਕਾਰ ਰਾਹੀਂ ਵੀ ਜਿਹੜੀ ਕਿ ਠੱਗੀ ਦੇ ਮਾਮਲੇ ਸਾਹਮਣੇ ਆ ਰਹੇ ਨੇ ਕੈਮਰਮੈਨ ਬੰਨੀ ਚੋਹਾਂ ਦੇ ਨਾਲ ਦਲਜੀਤ ਸਿੰਘ ਪੀਟੀਸੀ ਨਿਊਜ਼ ਮਹਾਲੀ